ਲੋਕਾਂ ਦੇ ਗੁੱਸੇ ਅੱਗੇ ਝੁਕਿਆ ਰੇਲਵੇ ਬੋਰਡ ਫਤਿਹਗੜ੍ਹ ਚੋੜੀਆਂ ਰੇਲਵੇ ਸਟੇਸ਼ਨ ਤੋਂ ਕੋਲੇ ਦੀ ਪਰਿ ਟ੍ਰੇਨ ਵਾਪਸ ਮੋੜੀ ਫਤਿਹਗੜ੍ਹ ਚੋੜੀਆਂ ਰੇਲਵੇ ਸਟੇਸ਼ਨ ਉੱਪਰ ਮੋੜ ਦੁਬਾਰਾ ਕੋਲੇ ਦੇ ਪਰੇ ਟ੍ਰੇਨ ਦੇ ਸ਼ੁਰੂ ਹੋਣ ਦਾ ਲੈਣ ਲੈ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਵਾਪਸ ਮੋੜਨ ਲਈ ਮਜਬੂਰ ਹੋਣਾ ਪਿਆ ਰੇਲਵੇ ਸਟੇਸ਼ਨ ਦੇ ਕੋਲੇ ਦੀਆਂ ਭਰੀਆਂ ਕਰੇਨਾ ਆਣ ਕੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਹ ਵਿੱਚ ਆ ਗਏ ਜਿਸ ਨੂੰ ਵੇਖਦੇ ਹੋਏ ਅਜਨਾਲਾ ਦੇ ਤਹਿਸੀਲਦਾਰ ਜਸਾਰ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਗੱਲਬਾਤ ਰਾਹੀਂ ਕੋਲੇ ਦੀ ਭਰੀ ਕਰੇਨ ਵਾਪਸ ਮੋੜਨ ਦਾ ਵਿਸ਼ਵਾਸ ਦਿਵਾਇਆ ਗਿਆ ਤਹਿਸੀਲਦਾਰ ਦੇ ਵਿਸ਼ਵਾਸ ਦਿਵਾਉਣ ਤੇ ਲੋਕਾਂ ਅਤੇ ਕਿਰਤੀ ਕਿਸਾਨ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਜੀ ਨੇ ਪ੍ਰਧਾਨ ਪਿੰਡ ਤਲਵੰਡੀ ਨਾਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹੱਲ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡਾ ਕੋਲੇ ਨਾ ਆਪਾਂ ਮਰ ਰਹੇ ਆ ਇਹ ਆnde ਸਾਡਾ ਸੁੰਦਰ ਗਰਾਮ ਪਿੰਡਿਆ ਆ ਸਵਾ ਇਹਨਾਂ ਦੇ ਸ਼ਹਿਰ 'ਚ ਪਏ ਜਿਹੜਾ ਸਾਡਾ ਸੁੰਦਰ ਗਰਾਮ ਇਹਨਾਂ ਨੇ ਪਿੰਡ ਕੀਤਾ ਆ ਗੋੜੇ-ਗੋੜੇ ਸਾਡੇ ਕੋਲਾ ਗੋੜੇ-ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਸੱਪੜਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਹਾ ਕੇ ਤੇ ਦੋ ਰੈਗ ਲਾਤੇ ਇੱਕ ਰੈਗ ਲੱਗਦਾ ਦੋ ਲਾਤੇ ਨੇ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜਾਏ ਕੋਈ ਮੰਤਰੀ ਆ ਜਾਏ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਧੇ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀ ਆ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋਈ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ-ਵਡੇਰੇ ਬੁੱਢੇ ਮਾਰੀ ਗਏ ਨੇ ਅਸੀਂ ਕਿਹਾ ਅਟਲਾ ਹੀ ਆਇਆ ਸੀ ਤੇ ਅਸੀਂ ਮਰਨਾਂ ਨਹੀਂਗਾ ਪਈ ਜੀਂਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂਕਿ ਅਹੀਂ ਜੇ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹ ਮੰਤਰੀ ਨੂੰ ਕਿਹ ਐਮਐਲ ਨੂੰ ਵੜ ਨਹੀਂ ਲਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕਰਾਂਗੇ ਪੱਕੇ ਸ਼ਰਗਦਾ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾਵੇਂ ਇਹ ਕੋਲੇ ਨਾਲ ਵੀ ਮਰਦੇ ਨੇ ਤੇ ਸਾਡੀਆਂ ਜਣੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁਕਣੇ ਪਾਉਣ ਇਹਨਾਂ ਦੇ ਕੰਜਰਾਂ ਦੇ ਸਿਰ ਤੇ ਪਾਉਣ ਕਿ ਰਸੀਆਂ ਸਾਡੀਆਂ ਕਾਲੀਆਂ ਹੋ ਗਈਆਂ ਜਿੱਤੇ ਲੀੜੇ ਪਉਣ ਉਸੇ ਵੋਟਰੜ ਦੇ ਕੋਲੇ ਦੇ ਵੇਖੋ ਕੀ ਹਾਲਿਆ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦੇ ਆਲਾ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਦੀ ਸਾਡੀ ਬਹਿਨ ਦੀ ਮਜਬੂਰੀ ਆ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਆ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਨਾਲ ਪਾਸੇ ਤੇ ਟਰੰਡੀ ਨਾਲ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ ਔੜੜਕ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਵੀ ਫੈ ਰਹੀਆਂ ਆ ਦੂਜੀ ਗੱਲ ਕਿ ਅਸੀਂ ਥੋੜਾ 2-3 ਮਹੀਨੇ ਪਹਿਲਾਂ ਐਸਡੀਐਮ ਸੇਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦੇ ਆ ਗਿਆ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ 2-3 ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫੇਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿਤ ਆ ਰਿਹਾ ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਹੀ ਅੱਜ ਫੇਰ ਇਹ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਸੀਂ ਜਿਹੜੇ ਦੋਨੇ ਰਾਹ ਕਾਇਆ ਇਹ ਢੱਕੇ ਹੋਇਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਇਸ ਕਿਸੇ ਕਪੜੇ ਮਸਲੇ ਬਾਰੇ ਬੈਠੇ ਸੀ ਉਸ ਬਾਰੇ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਰਿਹਾ ਲੋਡਡ ਰੈਕ ਹੈ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ ਕੋਈ ਵੀ ਕਦੇ ਵਿੱਚ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਡਾਟਡ ਬਾਕਸ ਆਊਗਾ ਤੇ ਜਿਹੜਾ ਖਾਲੀ ਐ ਇਹ ਵਾਪਸ ਆਊਗਾ ਉਹ ਬੇਨਤੀ ਹੈ ਬਦਾਂਜੀ ਵੀ ਜਿਹੜਾ ਇੱਥੇ ਮਤਲਬ ਡਾਊਨਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਇਹ ਜੀ ਇਹ ਵਾਪਸ ਮਤਲਬ ਡਾਟਡ ਜਿਹੜਾ ਅਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਮਤਲਬ ਕੈਦੇ ਕਾਨੂੰਨ ਨਾਲ ਚੁੱਕਣਾ ਉਹ ਚੀਜ਼ ਐ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਦਾ ਧੂੜਾ ਪੁੱਟਦਣ ਵੀ ਲੋਕਾਂ ਦਾ ਇਹਦੇ ਨਾਲ ਹੀ ਖਾਹ ਬੰਦ ਕਰਦਣ ਠੀਕ ਐ ਇਹ ਪ੍ਰਸ਼ਾਸਨ ਜ਼ੋਰ ਕਰਾਵੇ ਵੀ ਆਰਾਮ ਨਾਲ ਚੁੱਕਣਾ ਉਹ ਪਾਣੀ ਨਿਕਲ ਉਹਦਾ ਨਾਂ ਲਾਉਂਦੇ ਪਾਣੀ ਟਰੋਂਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾਂਦੀ ਠੀਕ ਹੈ ਜੀ ਇਹ ਬਿਲਕੁਲ ਹੋਊਗਾ ਜੀ ਇਹ ਕੋਈ ਤੋੜ ਦੀ ਉਪੂਰੀ ਤੇ ਵਧੀਆ ਤਰੀਕਾ ਨਾਲ ਸਾਫ ਸਫਾਈ ਨਾਲ ਜਿਹੜੀ ਕੀਤਾ ਜਾਵੇ ਠੀਕ ਹੈ ਠੀਕ ਹੈ